ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਨੇ, ਵਧੀਆ ਕੁਆਲਿਟੀ ਵਾਲੇ। ਇੱਕ ਨੀਲੀ ਦਾ ਤੋਹਫਾ ਬ੍ਰਾਂਡ ਵਿਖਾਉਨੇ ਆ ਕੁਆਲਿਟੀ ਵਾਲਾ, ਬਾਈ ਨਾਲ ਕਰਦੇ ਡਿਟੇਲ ਵਿੱਚ ਗੱਲਬਾਤ। ਇੱਕ ਝੋਟੀ ਤੇ ਗਾਂ ਸੂਈ ਤਾਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਭੋਲਾ ਜੀ, ਹੋਰ ਮਾਣਾ ਜੀ?
ਵਧੀਆ ਵੀਰ ਜੀ। ਠੀਕ ਠਾਕ ਵੀਰੇ।
ਠੀਕ ਠਾਕ ਜੀ?
ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ dairyfarm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਈ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਤੇ ਜਾਨਵਰ ਆਪਣੇ ਕੋਲ ਤਿੰਨ ਨਗ ਆ।
ਹਾਂਜੀ ਬਾਈ ਜੀ। ਠੀਕ ਹੈ ਜੀ।
ਵਹਿੜ ਸੂਈ ਆ।
ਹਾਂਜੀ, ਹਾਂਜੀ।
ਝੋਟੀ ਤੇ ਇੱਕ ਮਹਿੰ ਵਿਖਾਵਾਂਗੇ ਨੀਲੀ ਦੀ।
ਨੀਲੀ ਦੀ।
ਜਿਹੜੀ ਚੰਗੀ ਵੀਰ, ਆਪਣਾ ਵੀਰ ਭਰਾ ਚੰਗਾ ਸੱਜਣ ਸੀ।
ਹਾਂਜੀ, ਹਾਂਜੀ।
ਉਹਦੇ ਕੋਲੋਂ ਮਹਿੰ ਆਪਣੇ ਘਰ ਵੀ ਲੱਗੀ, ਉਹਦੇ ਕੋਲ ਆਈ।
ਅੱਛਾ, ਇੱਕ ਉਹ ਮਹਿੰ ਘਰ ਲੱਗੀ, ਇਹ ਘਰ ਲੱਗੀ।
ਛੌੜੀ ਪਾਇਆ, ਕੱਟਾ ਪਾਇਆ ਜਿਹਨੇ ਮਹੀਂ ਨੇ।
ਅੱਛਾ, ਠੀਕ ਆ, ਜਗਨੂ ਦਾ ਮਾਲੀ ਜਿਹੜਾ।
ਤੇ ਇੱਕ ਤੇ ਵੀਰ ਕਹਿ ਦੇਣਾ ਵੀ ਦੁੱਧ ਮਹੀਂ ਨੇ 17 17 ਕਿਲੋ, 19 ਕਿਲੋ ਭਰ ਦੂ।
ਹਾਂਜੀ।
ਇਹ ਹੱਥੀਂ ਮਹੀਂ ਚੋਈ ਆ।
ਅੱਛਾ ਬਾਈ ਨੇ।
20 ਕਿਲੋ ਮਹਿੰ ਕੰਡੇ ਦੁੱਧ ਲਾਉਂਦੀ, ਉਹ ਚਲ ਗਿਆ ਸੀ ਵੀਰ ਬਾਹਰ ਤੇ ਬੰਦਿਆਂ ਨੇ ਮਹੀਂ ਸਾਂਭੀ ਥੋੜ੍ਹੀ ਘੱਟ।
ਸਾਂਭਣ ਘੱਟ ਹੋਈ।
ਸੌਦਾ ਆਇਆ ਬਾਹਰ ਐਸ ਟਾਈਮ ਤੇ ਕੈਨੇਡਾ ਵੀਰ।
ਕੈਨੇਡਾ ਵੀਰ।
ਹਾਂਜੀ, ਫੋਨ ਤੇ ਸੌਦਾ ਆਇਆ ਉਹਨਾਂ।
ਹਾਂਜੀ।
ਤੇ ਪਰ ਨਾਮੀ ਮਹੀਂ ਆ ਜਿਹਨੂੰ ਕਹਿੰਦੇ ਅਸਲ ਚੀਜ਼।
ਪੂਰੀ ਪੂਰੀ ਕੁਆਲਿਟੀ ਮਹਿੰ ਦੇ ਵਿੱਚ ਨਾ।
ਉਹ ਵੀ ਮਹੀਂ ਗੱਭਣ ਲਈ ਵੀਰ ਕੋਲ।
ਠੀਕ ਹੈ।
ਉਹਨੇ ਕਿਹਾ ਵੀ 16 ਕਿਲੋ ਦੁੱਧ ਕੱਢਦੀ ਆ।
ਹਾਂਜੀ।
ਸਾਡੇ ਕੋਲ 17 18, 17 18 ਕਿਲੋ।
17 18 ਚੱਲਣ ਡਈ ਆ।
ਗੱਭਣ ਵੀ ਉਹ ਕੋਲ ਮੰਗਦੇ ਹਾਂ।
ਹਾਂਜੀ।
ਪਰ ਇਹ ਮਿਲਦੀ ਸੀ ਕੱਟੀ ਨਾਲ।
ਹਾਂਜੀ, ਹਾਂਜੀ।
ਕੱਟੀ ਲਾਈ ਆ।
ਅੱਛਾ, ਕੱਟੀ ਲਾਈ ਇਹਦੀ।
ਕੱਟੀ ਲਾਈ ਆ, ਪਰ 20 ਕਿਲੋ ਮਹਿੰ ਕੰਡੇ ਲਾ।
ਤੇ ਪੂਰੀ ਬਾਰਡਰ ਲਾਈਨ ਦੀ ਮਹਿੰ ਆ ਕੁਆਲਿਟੀ। ਹਾਂਜੀ।
ਉਦੋਂ ਅਸੀਂ ਜੋੜਾ ਲੈਂਦੇ ਆ, ਜੋੜਾ ਦਿੰਦਾ ਨਹੀਂ।
ਜੋੜਾ ਨਹੀਂ ਦਿੱਤਾ।
ਹੁਣ
ਬਾਰਡਰ ਦੇ ਨਾਲ ਪਿੰਡ ਆ ਭੰਗਵਾਂ ਸੈਦਾਂ।
ਭੰਗਵਾਂ ਸੈਦਾਂ ਉਧਰ।
ਐਵੇਂ ਗੱਲ ਕਹਿ ਦੇਣੀ ਵੀ ਨਾ ਪਤਾ ਹੋਵੇ ਵੀ ਬਾਰਡਰ ਲਾਗੋਂ ਆਈ, ਖਾਸ ਪਿੰਡ ਆ ਨਾਲ।
ਠੀਕ ਆ। ਭੰਗਵਾਂ ਸੈਦਾਂ ਪਿੰਡ ਉਧਰ, ਠੀਕ ਹੈ।
ਕੁਆਲਿਟੀ ਵਾਲੀ ਸਿਰੇ ਦੀ।
ਹਾਂਜੀ, ਵੇਖੋ ਜੀ, ਬਹੁਤ ਕੁਆਲਿਟੀ ਵਾਲੀ ਸਾਰੀ ਤੋਰ, ਥਣ, ਲੇਵਾ, ਅਡਰ ਬਾਰੇ ਪੁੱਛਦੇ ਆ।
ਓਡਾ ਕੱਦ ਦਾ।
ਕੱਦ ਹੈਗਾ।
ਵੀਰ ਜਾਣੀ ਦੇ ਇੱਕੋ ਵੀਰ ਭਰਾ ਦੇ ਘਰ ਹੈ ਜਿਹਦੇ ਜਾਣੀ, ਪਰ ਜਿਹੜੀਆਂ ਮਹੀਂ ਦੇ ਤੋਰਾ ਨਾ ਤੋਰਾ।
ਸਿੰਗਲ ਹੱਡੀ ਦੀ। ਹਾਂਜੀ ਭਾਈ ਜੀ।
ਭਾਵੇਂ ਮਹੀਂ ਨੂੰ 5 ਕਿਲੋਮੀਟਰ ਤੋਰ ਲਾ, ਧੌਣ ਨਾ ਉਥੋਂ ਠਾਂ ਕਰੂਗਾ।
ਧੌਣ ਨਾ ਠਾਂ ਕਰੂਗੀ। ਵੇਖੋ ਜੀ, ਜਿਹਨੂੰ ਕਹਿੰਦੇ ਨਾ ਵੀ ਨੁੱਕਰੀ ਘੋੜੀ, ਤੇ ਉਹ ਚੀਜ਼ ਆ ਮਹਿੰ ਦੇ ਵਿੱਚ, ਕੁਆਲਿਟੀ ਬਹੁਤ ਬੋਲਦੀ ਆ।
ਮਹੀਂ ਦੀਆਂ ਤੋਰੀਆਂ।
ਕਰਮਾਂ ਵਾਲੀ ਅਜੇ ਹੋਰ ਬਣੂਗੀ। ਦਿਨ ਲੈ ਜੂਗੀ ਭਾਈ ਜੀ ਦੋ ਦਿਨ?
ਖੜਦੀ 10।
ਖਿਲਾਰੋ, ਖਿਲਾਰੋ।
ਵੀਰ ਬਣ ਜੂਗੀ ਮਹਿੰ।
ਪੂਰੇ ਦਿਨ 10 ਖੜਦੀ ਮਹੀਂ।
ਬਸ ਠੰਡੀ ਬੜੀ ਆ।
ਵੇਖੋ ਜੀ, ਉਹ ਪਰਾਂ ਨੂੰ ਲੈ ਜਾਓ, ਗਾਂਹ ਨੂੰ ਲੈ ਜਾਓ ਮਾੜੀ ਜਿਹੀ।
ਆਇਆ, ਆਇਆ।
10 ਦਿਨ ਵੀਰ ਗਾਰੰਟੀ ਨਾਲ ਮਹੀਂ ਲੈ ਜੂਗੀ ਪੂਰੇ ਅਜੇ।
ਠੀਕ ਹੈ ਬਾਈ।
ਤੇ ਜੋ ਚਵਾ ਪਸਮਾ ਦੀ ਮਹੀਂ ਨਾ ਰੂੰ ਹੁੰਦਾ, ਗੱਭਣ ਮਹੀਂ ਇੰਨੀ ਜ਼ਿਆਦਾ ਪੋਲੀ ਟੱਪਣ ਆਈ ਕੁਛ।
ਠੀਕ ਹੈ ਜੀ। ਖਿਲਾਰਿਓ ਭੋਲਾ ਜੀ, ਖਿਲਾਰ ਦੋ, ਖਿਲਾਰ ਦੋ।
ਤੇ ਸੂਆ ਸੂਣੀ ਵੀਰ ਗਾਰੰਟੀ ਨਾਲ ਤੀਜਾ।
ਹਾਂਜੀ।
ਤੀਜਾ ਸੂਆ ਮਹਿੰ ਸੂਣੀ ਆ।
ਹਾਂਜੀ, ਹਾਂਜੀ, ਖਿਲਾਰਿਓ, ਖਿਲਾਰ ਦੋ।
ਵੀ ਮਹੀਂ ਵੀਰ ਜਿਹਦੇ ਵੀ ਘਰ ਦਾ ਅੱਜ ਸ਼ਿੰਗਾਰ ਬਣੂਗੀ ਨਾ, ਜਾਊਗੀ ਤੇ ਉਹ ਸਾਰੀ ਉਮਰ ਯਾਦ ਕਰੂਗਾ, ਜਿੰਨੇ ਸੂਏ ਮਹਿੰ ਦੇ ਲਊਗਾ, ਬੱਚੇ ਕੱਟੀਆਂ ਪਾਲੂਗਾ ਨਾ।
ਹਾਂਜੀ। ਹਾਂਜੀ।
ਕੋਈ ਵਾਕਿਆ ਹੀ ਜਾਨਵਰ ਆ।
ਕੱਟੀਆਂ ਨੀਲੀ ਦੀਆਂ ਦਿੰਦੀ ਵੀਰ।
ਠੀਕ ਜੀ। ਚਲੋ ਲੈ ਜਾਓ ਜੀ। ਵੇਖੋ ਜੀ, ਬਹੁਤ ਕੁਆਲਿਟੀ ਮਹਿੰ ਦੇ ਵਿੱਚ ਬਹੁਤ ਸੋਹਣੀ ਆ ਤੇ ਲੇਵਾ ਅਡਰ ਬਹੁਤ ਵਧੀਆ। ਬਾਕੀ ਲਾਗੇ ਹੋ ਕੇ ਪਰਾਂ ਫਿਰ ਚੰਗੀ ਤਰ੍ਹਾਂ ਵਿਖਾ ਦਿੰਨੇ ਆ।
ਸਿਰੇ ਸਿਰੇ ਦੇ ਵੀਰ ਜਾਨਵਰ ਵੀਰ ਦੇ ਕੋਲ ਤੇ ਕੱਲਾ ਕੱਲਾ ਆ ਕੇ ਆਪਣੇ ਕੋਲ ਵਿਕਿਆ, ਵੇਚੇ ਸਾਰੇ ਜਿੱਦਾਂ ਤਿਆਰ ਹੋਈ ਗਏ ਆ।
ਠੀਕ ਹੈ ਜੀ। ਹਾਂਜੀ।
ਵੀ ਮਹਿੰਗੇ ਮੁੱਲ ਦੇ ਜਾਨਵਰ ਲਏ ਸੀ ਤੇ ਉਹ ਤਿਆਰ ਕਰ ਕਰਕੇ ਉਸ ਹਿਸਾਬ ਨਾਲ ਉਹਨੇ ਜਾਨਵਰ ਵੇਚੇ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਵੀ ਵਧੀਆ ਕੁਆਲਿਟੀ ਵਾਲੇ ਪਸ਼ੂ ਆ ਤੇ ਬਹੁਤ ਸੋਹਣੇ। ਵੇਖੋ ਜੀ, ਕਰੋ ਚੈੱਕ ਮੇਰੇ ਭਰਾ।
ਫਿਰ ਵੀਰ ਮੈਂ ਇਹ ਚਮੜੀ ਇੰਨੀ ਜ਼ਿਆਦਾ ਪਤਲੀ ਆ ਨਾ, ਅੱਜ ਤੱਕ ਮਾਲ ਬੜਾ ਆਇਆ ਨੀਲੀ ਰਾਵੀ ਦੇ ਵਿੱਚ ਵੀ।
ਹਾਂਜੀ। ਠੀਕ ਹੈ।
ਤੇ ਬਹੁਤ ਸਰੀਰ ਮਹੀਂ ਦਾ ਐਂ ਪਤਲਾ, ਚਮੜੀ ਬਹੁਤ ਜ਼ਿਆਦਾ, ਜਿਹੜੀ ਗੱਲ ਅਸਲ ਮਹੀਂ ਕੁਆਲਿਟੀ ਵਾਲੀ ਸਿਰੇ। ਤੇ ਤੁਹਾਨੂੰ ਪਤਾ ਵੀਰ ਮਾਲ ਭਾਵੇਂ ਅਸੀਂ ਘਰ ਵੀ ਲਾਇਆ ਵਾ ਬਥੇਰਾ, ਤੇ ਹਰ ਮੈਂ ਵਪਾਰ ਦਾ ਕੰਮ ਹੈ, ਹਰ ਮੈਂ ਨਹੀਂ ਘਰ ਡੱਕੀ ਜਾਂਦੀ ਜਿਹੜੀ ਗੱਲ ਆ, ਪਰ ਜਾਨਵਰ ਮਹੀਂ ਦੇ ਵਾਲ ਪੁੱਟ ਕੇ ਨਹੀਂ ਵੇਚਦੀ ਇਦਾਂ ਦੀ ਮੈਂ।
ਦੇਖੋ ਜੀ, ਇੱਕ ਖੂਬੀ ਹੋਰ, ਅੱਖਾਂ ਵਾਲਾ ਚੱਡਾ ਆ ਤੇ ਆਹ ਵੇਖ ਲਓ ਜੀ, ਕਰੋ ਚੈੱਕ। ਹਾਂਜੀ। ਸਹੀ ਗੱਲ ਬਾਈ, ਸਿੰਗਲ ਹੱਡੀ ਦੀ ਆ ਤੇ ਵਧੀਆ ਕੁਆਲਿਟੀ ਵਾਲੀ ਗਾੜੀ, ਬਰੀਡ ਤੇ ਵੀ ਕੰਮ ਜੇ ਚੱਲੇ ਪੂਰੀ ਬੈਸਟ ਨਿਕਲਦੀ ਆ ਤੇ ਵਧੀਆ ਕੁਆਲਿਟੀ ਵਾਲੀ ਚੱਲਦੀ ਆ। ਠੀਕ ਜੀ, ਵੇਖ ਲਓ।
ਬਾਕੀ ਵੀਰ ਜਿਹੜਾ ਵੀ ਵੀਰ ਭਰਾ, ਜਿਹੜਾ ਵੀ ਵੀਰ ਜੀ ਇਹ ਵੀਰ ਭਰਾ ਮਹੀਂ ਮੰਗੂਗਾ ਤੇ ਫੋਨ ਲਾ ਲੇ ਤੇ ਫੋਨ ਦੇ ਉੱਤੇ ਮਹੀਂ ਕਰ ਫੋਨ ਤੇ ਕਰਨਾ, ਕਿਉਂ ਵੀ ਮੈਂ ਨਹੀਂ ਤੇ ਸੂਈ ਤੇ ਵੀਰ ਫਿਰ ਮੁੱਲ ਹੋ ਜਾਊਗਾ, ਦਿਨ ਤਾਂ ਖੜਦੀ ਆ।
ਦੱਸੋ ਮਾਣਾ ਬਾਈ ਜੀ ਕੀ ਫਿਰ? ਹਾਂਜੀ। ਫੋਨ ਤੇ ਵੀ ਉਦਾਂ ਤੁਹਾਡਾ ਇਰਾਦਾ ਵੀ ਸੂਇਆਂ ਸੂਇਆਂ ਵਿੱਚ ਨਹੀਂ ਵੀ?
ਫਿਰ ਸੂਇਆ ਮਹੀਂ ਵੇਚਣੀ ਉਹ ਤੇ ਚਲੋ ਆਪਣੇ ਕੋਲ ਜਾਨਵਰ ਦੋ ਹੀ ਆ ਨਾਲ ਤੇ ਮੈਂ ਚਲੋ ਮੈਂ ਤੇ ਰਾਤੀ ਆਈ ਆਪਣੇ ਕੋਲ ਮੈਂ ਅੱਜ।
ਠੀਕ ਆ। ਵੀ ਨਾਲ ਵਿਖਾਤੀ ਬਾਈ ਕਹਿੰਦੇ, ਬਾਈ ਕਹਿੰਦੇ ਵੀ ਉਦਾਂ ਸੂਇਆਂ ਵੀ ਸਵਾ ਕੇ ਮਹੀਂ ਪਾਉਣ ਦੇ ਚਾਹਵਾਨ ਹਾਂ ਤੇ ਚਲੋ ਵਿਖਾਤੀ। ਜੇ ਕੋਈ ਜੇ ਤੇ ਹਾਂਜੀ।
ਉਦਾਂ ਵੀਰ ਇਹਦੀ ਕੱਟੀ ਗਈ ਉਹਦੇ ਬਿਊਟੀ 'ਚ। ਕੱਟੀ ਦਿੱਤੀ ਸੀ ਨੇ ਬੜੀ ਟੌਪ ਦੀ, ਬਿਊਟੀ 'ਚ ਗਈ ਸੀ ਤੇ ਪਹਿਲੇ ਨੰਬਰ 'ਤੇ ਆਈ।
ਹਾਂਜੀ ਹਾਂਜੀ। ਅੱਛਾ, ਬਿਊਟੀ ਬਿਊਟੀ ਚ ਦੇਖੋ ਜੀ, ਬਹੁਤ ਕੁਆਲਿਟੀ ਵਾਲੀ ਮੈਂਹ ਆ, ਠੰਡੀ ਧੀਰੀ, ਵੇਖੋ ਜੀ ਸ਼ਾਨਦਾਰ ਸਾਰੀ
ਨੰਬਰ ਪਾਇਆ
ਅਸੀਂ ਵੇਖ ਕੇ ਆਏ ਉਹ ਲੀਮੋ ਲਿਆਂਦੀ ਬਹੁਤੇ ਟੌਪ ਦੀ ਕੱਟੀ।
ਬੇਲ ਬੂਲ।
ਸਾਰੀ ਮੈਂ ਸਿਰਾ ਵੀਰ ਚੈਂਪੀਅਨ।
ਠੀਕ ਹੈ।
ਬਾਕੀ ਵੀਰ ਭਰਾ ਆਪਣਾ ਮਾਨਤਾਨ ਫੁੱਲ ਕਰਦਾ, ਜੇ ਕੋਈ ਮਾਲ ਬਣਦਾ ਸਾਰਾ ਆਪਣੇ ਕੋਲ ਹੀ।
ਬਾਕੀ ਬਾਈ ਕਹਿੰਦੇ ਆ ਵੀ ਜਿਹਨੇ ਵੀਰ ਭਰਾ ਨੇ ਲਾਉਣਾ ਮੁੱਲ ਫੋਨ ਤੇ ਗੱਲ ਕਰ ਸਕਦੇ, ਉਦਾਂ ਬਾਈਆਂ ਦਾ ਵੀ ਇਰਾਦਾ ਵੀ ਸੂਇਆਂ ਸਵਾ ਕੇ ਮੈਂ ਵੇਚ ਦੇ, ਤੇ ਜੇ ਜਿਹਦੇ ਕਰਮਾਂ 'ਚ ਆਈ ਉਹਨੂੰ ਮਿਲ ਜਾਣੀ ਆ।
ਫੋਨ ਤੇ ਗੱਲ ਕਰੇ। ਹਾਂਜੀ।
ਚਲੋ ਜੀ, ਮਹਾਰਾਜ ਉਹਨੂੰ ਚੜ੍ਹਦੀਆਂ ਲਹਿੰਦੀਆਂ ਦੇਵੇ ਜਿਹਦੇ ਘਰ ਜਾਵੇ।
ਆਹ ਜੋੜਾ ਵੀਰ ਹੁਣੇ ਤੇ ਆਇਆ ਵਾ।
ਠੀਕ ਹੈ ਜਿਹੜਾ
ਇਹ ਤੋਕੜ ਗੱਭਣੇ ਝੋਟੀ, 6 ਮਹੀਨਿਆਂ ਦੀ ਗੱਭਣੇ, 5 ਕਿਲੋ ਦੁੱਧ ਆ।
ਇਹ ਤੋਕੜ ਕਵਾਂ। ਹਾਂਜੀ।
ਤੇ ਮਾੜੀ ਜਿਹੀ ਗੱਡੀ 'ਚ ਆਉਂਦਾ ਝੋਟੀ ਵੀਰ, ਮਗਰਲੇ ਲੱਤ ਨੂੰ ਥੋੜੀ ਛਿੱਲੀ ਗਈ ਆ, ਤਾਂ ਕਰਕੇ ਮਾੜਾ ਪੈਰ ਦੱਬਣ ਦੀ।
ਠੀਕ ਹੈ।
ਬਾਕੀ ਜਵਾਬ ਸਮਾ ਦੀ ਇੱਕ ਨੰਬਰ ਦੀ।
ਠੀਕ ਹੈ, ਵਿਖਾ ਦਿੰਦੇ ਆ ਵੀ ਜਿੱਥੇ ਮਾੜੀ ਜਿਹੀ ਸੱਟ ਲੱਗ ਗਈ ਹੈ ਪੈਰ ਤੇ।
ਬਾਹਰ ਬਾਹਰ ਮਾਸ ਜਿਹਾ ਛਿੱਲਿਆ ਗਿਆ, ਕੋਈ ਹੱਡੀ ਫੱਟ ਨਹੀਂ,
ਬਾਹਰ ਵਰੋ ਵੀ ਅੰਦਰ ਵੀ ਵਿਚਲੀ ਸੱਟ ਨਹੀਂ ਹੈਗੀ, ਬਾਹਰ ਵਰੋ ਵੀ ਪੈਰ 'ਚ ਲਿਆ।
ਪੈਰ ਮਾੜਾ ਛਿੱਲਿਆ ਗਿਆ, ਬਾਕੀ ਗੱਲ ਕੋਈ ਨਹੀਂ ਆ।
ਠੀਕ ਹੈ, ਦਿਖਾ ਦਿੰਦੇ ਆ ਜੀ।
ਹੁਣ ਇਹ ਲੱਥੀ ਤਾਂ ਜਰਾ ਕਰਦੀ। ਬਾਕੀ ਝੋਟੀ ਮੂੰਹ ਇਹ ਦੋ ਦੰਦ ਜੀ, ਪਹਿਲਾਂ ਝੋਟੀ ਗਾਂ ਦੂਜੇ ਦੀ ਗੱਭਣ ਆ।
ਹਾਂਜੀ। ਅੱਛਾ, ਲਿਆਓ ਮਾੜਾ ਜਿਹਾ ਪੈਰ ਵਿਖਾ ਦਿਓ ਭੋਲਾ ਜੀ।
ਪੈਰ ਉਦਾਂ ਕਈ ਵੀ ਗੱਡੀਆਂ ਚਲੋ ਲਈ ਹੈਗੀਆਂ ਲੋਕਾਂ
ਠੀਕ ਆ ਮਾੜਾ ਜਿਹਾ।
ਮਾੜਾ ਛਿੱਲਿਆ
ਕੋ, ਪਰ ਲੋਕਾਂ ਕੋ ਬਾਡੀਆਂ ਲਵਾਈਆਂ ਜਾਂਦੀਆਂ ਗੱਡੀਆਂ ਦੀਆਂ।
ਉਹ
ਅੱਛਾ।
ਗੱਲ ਕਰਨੀ ਚਾਹੀਦੀ, ਬਾਡੀਆਂ ਲਵਾਈਆਂ ਜਾਂਦੀਆਂ ਲੋਕਾਂ ਕੋ।
ਤੇ ਗੱਡੀ ਉਹ ਕਾਰਨ ਹੋ ਗਿਆ,
ਗੱਡੀ ਸਾਰੀ ਬਾਡੀ ਗਲੀ ਵਿੱਚ ਤੇ ਗੱਡੀ ਚ ਲੱਦ ਲਿਆ ਬਈ।
ਗਲਤ ਕੰਮ ਕੀਤਾ।
ਇਹ 6 ਮਹੀਨਿਆਂ ਦੀ ਗੱਭਣ ਵੀਰ, 5 ਕਿਲੋ ਦੁੱਧ, ਮੂੰਹੋਂ ਦੋ ਦੰਦ ਆ ਜੇ ਝੋਟੀ।
ਠੀਕ ਹੈ ਜੀ। ਪਹਾੜੇ ਦੇ ਹੀ ਆ। ਠੀਕ ਹੈ।
ਸਿੰਗੀ ਸੁੰਗੀ ਵੀ ਖਾਓ ਝੋਟੀ ਦੀ। ਵੇਖੋ ਜੀ, ਬਹੁਤ ਕੁਆਲਿਟੀ ਵਾਲੀ ਝੋਟੀ ਆ,
ਸਿੰਗੀ ਸੰਗੀ ਬੜੀ ਠੰਡੀ
ਸਿੰਗੀ ਦੋ ਦੰਦ
ਠੰਡੀ ਦੀ।
ਬੜੀ,
ਵੀਰ ਅਜੇ ਮੂੰਹ।
ਇਹ ਦੋ ਦੰਦ ਆ।
ਤੇ ਚਵਾ ਪਸਮਾ ਦੀ ਠੰਡੀ ਧੀਰੀ ਬਹੁਤ ਜ਼ਿਆਦਾ।
ਜਿੱਦਾਂ ਕੋਈ ਮਰਜ਼ੀ ਵੀਰ ਲੋਨ ਦਵੇ, ਮਸਾਲਾ ਦਵੇ, ਬੜੀ ਠੰਡੀ ਜਵਾਈ
ਹਾਂਜੀ, ਠੀਕ ਹੈ ਜੀ।
ਤੇ ਮਿਲੋ ਪਹਾੜੀ ਤੇ ਇੰਨੀ ਜ਼ਿਆਦਾ ਠੰਡੀ ਪਹਾੜੀ ਦੇ ਵਿੱਚ।
ਦੱਸੋ ਬਾਈ ਜੀ, ਕੀ ਮੁੱਲ ਇਹਦਾ? ਕਰੋ ਬਾਈ ਜੀ ਜਾਇਜ਼ ਜਾਇਜ਼
ਮੁੱਲ ਵੀਰ ਬਿਲਕੁਲ ਜਾਇਜ਼ ਮੁੱਲ, 75, 70 ਚੋਂ ਵੀ ਦੋ ਛੱਡ ਦਾਂਗੇ, 68,000।
68,000 ਦੀ। ਲਓ ਜੀ, ਝੋਟੀ ਦਾ ਵੀ ਕੀ ਮੁੱਲ ਆ, ਵੀ ਕਹੀਏ ਨਾ ਕੁੱਖ ਵੀ ਹੀਰਿਆਂ ਭਾਅ ਮੁੱਲ ਆ।
68,000 ਦੀ ਝੋਟੀ।
ਬਹੁਤ ਕੁਆਲਿਟੀ ਵਾਲੀ ਆ, ਠੰਡੀ ਧੀਰੀ ਝੋਟੀ ਆ।
ਜਾਇਜ਼ ਆ ਵੀਰ ਬਿਲਕੁਲ 68,000।
ਜੇ ਇੱਕ ਨਮੂਲੀ ਕੱਟੀ ਲਈਏ, 50-55 ਹਜ਼ਾਰ ਦੀ ਕੱਟੀ ਮਿਲਣੀ ਆ।
ਉਹ ਵੀ
ਮਿਲਦੀ ਮਿਲਦੀ
ਉਹ ਵੀ ਔਂਸਰ ਕੱਟੀ ਮਿਲਣੀ ਆ, ਏਡੀ 50 50 55 ਹਜ਼ਾਰ ਦੀ ਕੱਟੀ ਮਿਲਦੀ ਆ।
ਇਹੋ ਜਿਹੀ ਨਹੀਂ ਮਿਲਣੀ ਵੀਰ।
ਉਹ ਵੀ ਇਦਾਂ ਸਿੰਘ ਨਹੀਂ ਪਹਿਲਾਂ ਵੀਰ,
ਇਹ ਵੀ ਨਾਲ ਦੁੱਧ ਦੇਣ ਦੀ, ਨਾਲ ਗੱਭਣ।
ਗੱਬਣੇ ਵੀਰ, ਚੰਗੀ ਝੋਟੀ ਸਾਫ ਸੁਥਰੀ।
ਵੇਖੋ, ਫਾਇਦਾ ਹੀ ਫਾਇਦਾ ਆ।
ਫਾਇਦਾ ਵੀ
ਸੋਨਾ ਹੀਰਾ ਆਪਾਂ ਸਭ ਬਰਾਬਰ ਹੀ ਇਹਦੇ।
ਵੈੜ ਵੀਰ ਬਿਲਕੁਲ ਜਾਇਜ਼,
ਬਾਕੀ ਸਿੰਘ ਚਲੋ ਕਰਮਾਂ ਨਾਲ ਲੱਗਦਾ ਕਿ ਕੱਟੀ ਨਹੀਂ ਲੱਗਦਾ।
ਠੀਕ ਹੈ, ਬਿਲਕੁਲ ਸਹੀ ਗੱਲ ਬਾਈ ਦੀ। ਵੇਖ ਲਓ ਜੀ, ਬਹੁਤ ਸੋਹਣੀ ਝੋਟੀ ਬਣੂਗੀ ਵੀ ਸਾਂਭੇ ਸੇਵਾ ਕਰੇ ਇਹਦੀ।
ਬਹੁਤ ਜ਼ਿਆਦਾ ਨਿੱਕੀ ਸਿੰਗੀ ਲੱਗੀ ਹੈ ਝੋਟੀ।
ਦੱਸੋ ਬਾਈ ਜੀ ਅੱਗੇ।
ਬਾਕੀ ਵੱਡੀ ਝੋਟੀ ਆ ਵੀਰ, ਨਿੱਕੀ ਨਹੀਂ।
ਹਾਂਜੀ,
ਵੈੜ ਆ ਗਈ ਵੀਰ, ਸੂਈ ਬਿਲਕੁਲ ਜਾਇਜ਼ ਭਾਅ ਦੀ, ਮਗਰ ਵੱਛੀ ਆ, ਮਗਰ ਵੱਛੀ ਇਹਦੇ ਚਵਾਵਾਂ ਬੋਲਾ ਹੋਊਗਾ 10 ਕਿਲੋ, ਪਰਸੋਂ ਦੀ ਸੂਈ ਜੀ।
ਵੱਛੀ ਆ ਗਈ, ਨਾੜੂ ਬੱਚਾ ਜੀ। 10 ਕਿਲੋ। ਠੀਕ ਹੈ,
ਚਵਾ ਪਸਮਾ ਦੀ ਇੱਕ ਨੰਬਰ ਆ ਵੀਰ ਵੱਛੀ,
ਬਾਕੀ ਉਹ ਚਵਾ ਵੀ ਬਹੁਤ ਠੰਡਾ ਹੈ,
ਲੈ ਆਓ ਵੀਰ ਜੀ, ਲੈ ਆਓ, ਲੈ ਆਓ, ਲੈ ਆਓ।
ਚਵਾ ਜੂ ਬੜਾ ਲੱਗਾ।
ਠੀਕ ਜੀ,
ਠੰਡੀ ਠੰਡੀ ਵੀਰ ਬਹੁਤ ਜ਼ਿਆਦਾ, ਕੋਈ ਰੱਸੀ ਨਹੀਂ ਪਾਉਣੀ, ਏਦਾਂ ਏਦਾਂ ਹੀ ਬਹੁਤ ਜ਼ਿਆਦਾ ਠੰਡੀ ਕੱਟੀ ਆ।
ਠੰਡੀ ਤੇਰੀ ਵੀਰ ਜੀ ਏਦਾਂ ਹੀ। ਠੀਕ ਹੈ,
ਚਵਾ ਪਸਮਾ ਦੀ ਇੱਕ ਨੰਬਰ ਹੈ ਵੈੜ, ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਭਾਈ। ਆ ਜੇ ਬੱਚਾ ਇਹਦਾ।
ਪਰਸੋਂ ਦੀ ਸੂਈ, ਵੱਛੀ ਮਗਰ ਹੈ ਵੀ।
ਠੀਕ ਹੈ, ਅੱਛੀ ਹੈ, ਨਾੜੂ ਤੇ ਹੀ ਹੈ।
ਹਾਂ ਨਾ ਹੀ ਵੀਰ ਮੁੱਲ ਜੋ ਮਰਜ਼ੀ ਕਰੀਏ, ਹਾਂ ਨਾ 45,000, 45,000 ਦੀ ਹਾਂ ਨਾ ਵੱਛੀ ਦੇ
ਦੱਸੋ ਭਾਈ ਜੀ। 45,000 ਦੀ ਕਰ ਦੋਗੇ ਬਾਈ ਮਾਣ?
ਕਰਦਾ ਵੀਰ ਮੌਕੇ ਥੋੜਾ ਬਹੁਤਾ,
ਮੌਕੇ ਤੇ ਮਾਨਦਾਨ ਹੋ ਜਾਊਗਾ।
ਲਓ ਜੀ, ਬਾਈ ਕਹਿੰਦੇ ਮੌਕੇ ਤੇ ਮਾਣ ਕਰ ਦਾਂਗੇ।
ਠੰਡੀ ਠੰਡੀ ਵੱਛੀ ਬੜੀ
ਬਹੁਤ ਠੰਡੀ ਧੀਰੀ ਵਹਿੜ ਆ, ਸਾਰੀ ਗਰਮੀਆਂ ਠੰਡੀ ਦੀ ਦੁੱਧ ਦੇਈ ਜਾਣਾ ਆ ਵੀ ਐ ਸੇਵਾ ਕਰੇ
ਥੋੜਾ ਬਹੁਤਾ ਕਰ ਦਾਂਗੇ, ਪਰ ਵੱਛੀ ਬੜੀ ਠੰਡੀ ਠੰਡੀ ਹੋਈ ਨਾ ਪੁੱਤ ਏ।
ਦੁੱਧ ਵਾਲੀ ਵੱਛੀ।
ਦੁੱਧ ਭਰੀ ਜਾਣਾ। ਠੀਕ ਆ ਬਾਈ ਜੀ, ਇਹੋ ਬਾਈ ਕੋਲ ਪਸ਼ੂ ਆ। ਲਾਈਕ, ਕਮੈਂਟ, ਸ਼ੇਅਰ ਤੇ ਨੀਲੀ ਦੀ ਮੈਂਹ ਬਾਰੇ ਜ਼ਰੂਰ ਕਮੈਂਟ ਕਰਿਓ। ਬਹੁਤ ਸੋਹਣਾ ਹੀਰਾ ਆ ਤੇ ਕੁਆਲਿਟੀ ਵਾਲਾ, ਮਹਾਰਾਜ ਚੜ੍ਹਦੀ ਕਲਾ ਰੱਖੇ।
ਇਹ ਤਾਂ ਬਾਈ ਯਾਰ ਕਿਹੜਾ ਲੈ ਗਿਆ ਨਾ।
ਨਹੀਂ ਵੀਰ ਜੰਮਦੇ ਇਹੋ ਜਿਹੇ ਡੰਗਰ।
ਹਾਂਜੀ, ਨਹੀਂ ਜੰਮਦੇ, ਸਹੀ ਗੱਲ ਬਾਈ, ਬੜੀ ਸੇਵਾ ਕਰਨੀ ਪੈਂਦੀ ਆ। ਹੁਣ ਇਹ ਕਰਮ ਵਾਲੀ ਕੋਈ ਝੋਟੀ ਦੇ ਦੇ, ਕੱਟੀ ਦੇ ਦੇ ਨਾ, ਫਾਇਦਾ ਫਾਇਦਾ
ਫਾਇਦਾ ਮੈਂ ਨਹੀਂ ਦੱਸਿਆ ਤੈਨੂੰ ਵੀ ਬਿਊਟੀ 'ਚ ਪਹਿਲੇ ਨੰਬਰ ਤੇ ਆਈ ਇਹਦੀ ਕੱਟੀ
ਇਹ ਤੇ ਲੱਗਣਾ ਵੀਰ ਫੇਰ ਤਾਂ
ਇਹਦੀ ਕੱਟੀ।
ਕੱਟੀ
ਬਹੁਤ ਜ਼ਿਆਦਾ ਮੈਂ।
ਦੇਖੋ ਜੀ, ਬਹੁਤ ਕੁਆਲਿਟੀ ਵਾਲੀ ਹੈ, ਬਹੁਤ ਵੀਰ ਸੇਵਾ।
ਬਾਕੀ ਵੀਰ ਦਾ ਉੱਤੇ ਆ ਕੇ ਸਾਈ ਪਾਵੇ, ਉੱਤੇ ਆ ਕੇ ਮੈਂ ਵੇਖਿਆ ਵੀਰ ਕਿੱਡਾ ਕੱਦ ਵਜਣਿਆ ਵਾ, ਜਿਹੜੀ ਹਮੇਸ਼ਾ ਵੱਡਾ ਜਾਨਵਰ ਹੈ ਵੀਡੀਓ ਛੋਟਾ ਜਾਪਦਾ।
ਫੁੱਲ ਵੱਡੀ ਦਾ ਲਾ ਕੇ ਖਲੋਤਾ ਇਹਨੂੰ ਪਤਾ ਲੱਗਣਾ ਸੀ ਜਿਹੜੇ ਵੀ।
ਛੋਟਾ, ਸਹੀ ਗੱਲ ਬਾਈ, ਬਿਲਕੁਲ ਸਹੀ ਗੱਲ ਜੀ। ਦੱਸੋ ਮਾੜਾ ਜੀ ਐਡਰੈਸ।
ਬਾਕੀ ਵੀਰ ਜੀ ਫੋਨ ਨੰਬਰ ਹੈਗਾ 8427407053, ਨਾਮ Mana।
ਹਾਂਜੀ
ਲਾਈਕ ਤੇ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ,
ਜਿੰਨੀ ਸੰਗਤ ਜੁੜੀ ਸਾਰਿਆਂ ਦਿਲੋਂ ਧੰਨਵਾਦ।
ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।